we <laughs> ਕਾਲਸਾ ਵਾਇਗਰ ਦੀ ਫੱਟੇ ਤੇ ਦੋਨੋਂ ਮੇਰੇ ਚਾਚੇ ਦੇ ਲੜਕੇ ਇਕੱਠੇ ਇਹਦਾ ਪਹਿਲਾ ਇਹ ਛੋਟਾ ਉਹ ਐ ਇਕੱਠੇ ਚਾਹ ਪਣੀ ਪੀਤੇ ਪਤਾ ਨਹੀਂ ਦੋ ਮਿੰਟਾਂ ਰੋ ਤੇ ਉਹਨੂੰ ਕੀ ਹੋ ਗਿਆ ਅਟੈਕ ਹੋ ਗਿਆ ਉਹਨੂੰ ਲੈ ਕੇ ਗਏ ਆ ਔਰ ਦੀ ਖੜਿਆ ਪਿੱਲ ਮਟਾਲੇ ਖੜਿਆ ਮਟਾਲੇ ਜਾ ਕੇ ਜਦੋਂ ਉਹਨਾਂ ਕੋਈ ਕੁਝ ਲਾਇਆ ਤੇ ਉਹਨੂੰ ਆਟਾ ਘਾ ਕੇ ਉਹਦੀ ਮੌਤ ਹੋ ਗਈ ਤੇ ਦੂਸਰਾ ਜਿਹੜਾ ਇਹ ਟਰੱਕ ਡਰਾਈਵਰ ਸੀ ਲੁਧਿਆਣੇ ਉੱਥੇ ਉਹ ਵੀ پتہ ਨਹੀਂ ਕੀ ਗੱਲ ਹੋਈ ਉਹਨੂੰ ਉੱਥੇ ਜੈਗ ਹੋ ਗਿਆ ਜਿਹੜੀ ਕੰਪਨੀ 'ਚ ਕੰਮ ਕਰਦਾ ਸੀ ਪੀਸੀਐਸ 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 ਕਰਦਾ ਸੀ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਨੇ ਕਿ ਪਰ ਉਹਨੂੰ ਮਾਰ ਬੜਾ ਉਹਨੂੰ ਹਸਤਾ ਡਾਂਕ ਰਹਾ ਹੈ ਤੇ ਡਾਕਟਰ ਤੋਂ ਉਹਨਾਂ ਨੇ ਨਹੀਂ ਕਰਾਇਆ ਜਦੋਂ ਇੱਥੇ ਜਾ ਕੇ ਪਹੁੰਚੇ ਨੇ ਤੇ ਫਿਰ ਉਹਨਾਂ ਨੇ ਜਾ ਕੇ ਡਾਕਟਰ ਕਰਾਇਆ ਤੇ ਫੇਰੇ ਲੈ ਕੇ ਤੇ ਆਏ ਨਹੀਂ ਰਾਤ ਦੇ 12:00 ਵਜੇ। ਦੇਖੋ। ਇਹ ਅਵੇ ਦੇਖੋ ਬੁੱਖੇ। ਆਪਾਂ ਕੀ ਕੰਪਨੀ ਤੋਂ ਕੀ ਫਿਰ ਮੰਗ ਕਰਦੇ ਆਪਾਂ? ਗਰੀਬ ਆਦਮੀ ਨੇ ਉਹਨਾਂ ਨੂੰ ਕੋਈ ਨੌਕਰੀ ਨਾ ਕਰੀ ਕੋ ਬੱਚੇ ਨੂੰ ਰੁਆਸਰ ਦੇਣ ਕੇ ਦਵਾ ਦੇ। ਕੋਈ ਮਦਦ ਮੁਤਕਰਨ ਜਿਹੜੇ ਨੇ ਜੇਤੀ ਵਿਆਹ ਹੋ ਗਿਆ ਲੈ ਕੇ ਆਣਾ। ਹੋਰ ਮਿਹਰਬਾਨੀ ਕਰਦੇ ਆਂ ਅੱਜ ਮੱਤ ਕਰੀ। ਤੇ ਜਿਹੜੇ ਦੋਵਾਂ ਤਰ੍ਹਾਂ ਦੀ ਡੈਥ ਹੋਈ ਹੈ। ਬਹੁਤ ਹੀ ਦੁਖਦਈ ਘਟਨਾ ਹੈ। ਸਰ ਇਸ ਤੋਂ ਵੱਦ ਕੀ ਹੋ ਸਕਦਾ ਜਿਸ ਚਿਖਾ ਦੇ ਵਿੱਚ ਦੋ ਭਰਾ ਇਕੱਠੇ ਪੈ ਜਣ ਆਏ ਤੇ ਵੱਖ-ਵੱਖ ਸਨ ਉਮਰ ਵੀ ਤਕਾਜ਼ਾ ਵੀ 10 ਸਾਲ ਦਾ ਫਰਕ ਲੱਗਦਾ ਹੈ ਪਰ ਅੱਜ ਗਏ ਇਕੱਠੇ ਨੇ ਇੱਕੋ ਤਾਂ ਤੇ ਉਹਨਾਂ ਸਨਕਾਰ ਕੀਤਾ ਜਾ ਰਿਹਾ ਸਰ ਇਹ ਸਾਡਾ ਜਿਹੜਾ ਪਾਪਾ ਜੀ ਦੇ ਮਾਮਾ ਜੀ ਦੇ ਬੇਟੇ ਨੇ ਪਿੰਡ ਅਲੀ ਨੰਗਲ ਹੈ ਕਾਰੋਬਾਰ ਕਰਦੇ ਸਨ ਆਪ ਕੋ ਆਪਣਾ ਇੱਕ ਕ੍ਰੇਨ ਆਪਰੇਟਰ ਦਾ ਤੇ ਇੱਕ ਟਰੱਕ ਡਰਾਈਵਰ ਦਾ ਇਹਨੇ ਬਟਰ ਘਰ ਆਇਆ ਸੀਗਾ ਤੇ ਆਪਣੇ ਸਬਜ਼ੀ ਭੱਜੀ ਦਾ ਪਰਸੋਂ ਕੰਮ ਕਰ ਰਿਹਾ ਸੀਗਾ ਕਣ ਕਹਿੰਦਾ ਲਾਉਣਾ ਗੰਡਿਆਂ ਦਾ ਤੇ ਚਾਚੇ ਤਾਂ ਇਹਦੇ ਪੁੱਤ ਭਰਾਵੇ ਲੱਗੇ ਬੈਠੇ ਨੇ ਚਾ ਆਪਣੇ ਪੀਤਾ ਇੱਕਦਮ ਕਹਿੰਦਾ ਮੈਨੂੰ ਕਾਲੀ ਪੈਣ ਈ ਹੈ ਇੱਕਦਮ ਕਹਿ ਕੇ ਤੇ ਗੱਡੀ ਵੀ ਕੋਲ ਸੀ ਲੈ ਕੇ ਤੇ ਆਪਾਂ 1 ਘੰਟੇ ਦੇ ਵਿੱਚ ਬਟਾਲੇ ਪਹੁੰਚ ਗਏ ਆ ਔਰ 12 ਵਜੇ ਤਾਂ ਲਗਭਗ ਗੱਲ ਹੋਈ ਤੇ 2 ਵਜੇ ਆਪਾਂ ਘਰ ਵਾਪਸ ਆ ਗਏ ਡੈੱਡ ਬੋਡੀ ਲੈ ਕੇ ਇਹ ਘਟਨਾ ਵਾਪਰੀ ਸੀ ਦੇ ਇੱਥੇ ਬੈਠੇ ਹਾਂ ਤੇ ਉਧਰ ਸਾਡਾ ਜਿਹੜਾ ਦੂਜਾ ਵੀਰ ਸੀਦਾ ਸੁਖਿੰਦਰ ਸਿੰਘ ਟਰੱਕ ਡਰਾਈਵਰ ਸੀਗਾ ਉਹ ਚੰਡੀਗੜ੍ਹ ਦੇ ਲਾਗੇ ਦੱਪੜ ਸਟੇਸ਼ਨ 'ਚ ਜਿੱਥੇ ਉਹ ਇੱਕ ਵਰਕ ਕਰਦਾ ਸੀਗਾ ਟਰੱਕ ਡਰਾਈਵਰ ਦਾ ਉੱਥੇ ਉਹਨੂੰ ਜਦੋਂ ਖਬਰ ਪਤਾ ਲੱਗੀ ਕਿ ਮੇਰੇ ਬ੍ਰਦਰ ਦੇ ਛੋਟੇ ਭਰਾ ਦੀ ਮੌਤ ਹੋ ਗਈ ਹੈ ਉਸ ਵੀਰ ਨੇ ਵੀ ਆਪਣੇ ਭਰਾ ਦਾ ਜਦੋਂ ਨਾਮ ਸੁਣਿਆ ਕਿ ਮੌਤ ਹੋ ਗਈ ਤ ਉਹਦੇ ਕੋ ਸਹਿਮ ਜਾਂ ਸਦਮਾ ਨੇ ਚੱਲਿਆ ਗਿਆ ਉਸੇ ਟਾਈਮ ਤੇ ਉਹਦੇ ਉੱਥੇ ਮੌਤ ਹੋ ਗਈ ਜੀ ਔਰ ਅੱਜ ਇਸ ਤਰ੍ਹਾਂ ਦੇਣਾ ਸੀ ਰਾਤੀ ਸਾਢੇ 10:00 ਵਜੇ ਪੌਣੇ 11 ਚੰਡੀਗੜ੍ਹੋਂ লাশ ਲੈ ਕੇ ਆਏ ਜੀ ਡੱਡ ਬੋਡੀ ਤੇ ਅੱਜ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਜੀ ਪਰ ਪਰਿਵਾਰ ਚ ਪਰ ਪਿੱਛੇ ਕੌਣ ਕੌਣ ਰਹਿ ਗਿਆ ਨਾ ਕੋਈ ਪਰਿਵਾਰ ਤਾਂ ਦੋਹੇ ਭਾਈ ਨੇ ਮਾਤਾ ਪਿਤਾ ਦਾ ਪਹਿਲਾਂ ਦਿਹਾਂਤ ਹੋ ਚੁੱਕਾ ਸੀ ਤੇ ਛੋਟੇ ਬੱਚੇ ਨੇ ਬਹੁਤ ਅਜੇ ਅਣਜਾਣ ਬੱਚੇ ਨੇ ਪੜਦੇ ਨੇ ਬੱਚੇ ਕੋਈ ਬੱਚਾ ਨਹੀਂ ਗਿਆ ਤੇ ਕੋਈ ਵੇਜਾ ਵੀ ਨਹੀਂ ਬੱਚਾ ਜੀ ਕੋਈ ਖੁਸ਼ੀ ਖੇੜਾ ਜੇ ਘਰ ਚ ਨਹੀਂ ਕੀਤਾ ਪਰਮਾਤਮਾ ਨੂੰ ਮੰਨਣ ਵਾਲੇ ਸਨ ਗੁਰਪੁਰਬਾਂ ਤੇ ਮੇਸ਼ਾਨਾ ਨੇ ਸੰਗਤ ਦੀ ਸੇਵਾ ਕਰਨੀ ਨਗਰ ਕੀਰਤਨਾਂ ਦੀ ਗੱਲ ਕਰੀਆਂ ਸੀ ਰਾਜ ਉਹਨਾਂ ਦੇ ਨਾਲ ਇਹ ਵੱਡਾ ੱਟਕਾ ਲੱਗਦਾ ਪਰਿਵਾਰ ਨਾਲ ਹੋਇਆ ਜਿਸ ਬੱਚਿਆਂ ਨੇ ਕਦੀ ਵੇਖਿਆ ਨਹੀਂ ਹੋਇਆ ਜ਼ਿੰਮੇਵਾਰੀਆਂ ਮੋਢਿਆਂ ਤੇ ਪੈ ਗਈਆਂ ਨੇ ਪਰਿਵਾਰ ਤੇ ਵਾਸਤੇ ਬਹੁਤ ਵੱਡਾ ਸਦਮਾ ਮਾਤਾ ਵਾਸਤੇ ਤਸਕਰ ਕੇ ਪਤਨੀਆਂ ਵਾਸਤੇ ਨਾ ਬੱਚਿਆਂ ਛੋਟਿਆਂ ਵਾਸਤੇ